ਤੁਹਾਡਾ ਆਂਟੀ ਜੀ ਘਰ ਇੱਧਰ ਕਿੱਧਰ ਆ?
ਇਹ ਇਸ ਸਾਈਡ ਇੱਧਰ ਆ, ਬੂਟਿਆਂ ਦੇ ਵਿੱਚ ਪਪਲਰਾਂ ਦੇ।
ਅੱਛਾ। ਅੱਛਾ, ਇੱਧਰ ਆ।
ਹਾਂਜੀ।
ਠੀਕ ਆ, ਮਤਲਬ ਉੱਥੋਂ ਤੁਸੀਂ ਆਏ ਆ ਇੱਥੇ?
ਹਾਂਜੀ, ਉੱਥੋਂ ਆਏ ਅਸੀਂ।
ਇੱਧਰ ਹੈ ਨਾ, ਇਹ ਵਾਲੀ।
ਪਾਣੀ ਦੇ ਵਿੱਚ ਦੀ ਲਿਆਂਦੇ ਆ।
ਹਾਂਜੀ, ਅੱਜ ਤਰੀਕ ਆ ਜੀ ਅਠਾਈ ਤੇ ਉਦੋਂ ਹੀ ਵਲੋਗ ਕੀਤਾ ਸੀ ਅਪਲੋਡ ਛੱਬੀ ਤਰੀਕ ਨੂੰ। ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦਾ, ਪਿੰਡ ਆ ਮਾੜੀ ਪੰਨਵਾ ਤੇ ਰੋਡ ਆ ਟਾਂਡੇ ਵਾਲਾ, ਟਾਂਡਾ ਰੋਡ। ਤੇ ਉਦੋਂ ਨਾਲੋਂ ਹੁਣ ਕਿੰਨਾ ਕੁ ਫਰਕ ਪਿਆ ਵਾ, ਉਹ ਆਪਾਂ ਤੁਹਾਨੂੰ ਅੱਜ ਇਸ ਵਲੋਗ ਰਾਹੀਂ ਦੱਸਦੇ ਆ। ਪਾਣੀ ਅਹ, ਪਾਣੀ ਦਾ ਪੱਧਰ ਨੀਵਾਂ ਹੋਇਆ ਵਾ ਕਿ ਉੱਚਾ ਹੋਇਆ ਵਾ, ਹਨਾ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਪਹਿਲਾਂ ਅਹ, ਜਦੋਂ ਇਧਰੋਂ ਤਾਂਹ ਨੂੰ ਚੜਦਾ ਨਾ ਚੜਾਈ, ਉਦੋਂ ਜਿਹੜਾ ਵਾ ਇਲਾਕਾ ਉੱਚਾ ਹੁੰਦਾ ਜਾਂਦਾ ਵਾ ਸਾਡੇ ਪਿੰਡਾਂ ਤੋਂ, ਫਿਰ ਮੁੜ ਕੇ ਸ਼੍ਰੀ ਹਰਗੋਬਿੰਦਪੁਰ ਸਾਰਾ ਜਿਹੜਾ ਇਲਾਕਾ ਉੱਚਾ ਹੋ ਜਾਂਦਾ ਵਾ ਤੇ ਦਰਿਆਈ ਇਲਾਕਾ ਨੀਵਾਂ ਵਾ। ਹੁਣ ਇੱਥੇ ਤੱਕ ਉਦਣ ਪਾਣੀ ਨਹੀਂ ਸੀਗਾ ਹੈਗਾ, ਪਰ ਅੱਜ ਪਾਣੀ ਜਿਹੜਾ ਵਾ ਵੱਧ ਚੁੱਕਿਆ। ਬਾਕੀ ਤੁਸੀਂ ਦੇਖ ਸਕਦੇ ਹੋ ਅਹ ਪਾਣੀ ਦਾ ਜਿਹੜਾ ਪੱਧਰ ਹੋਰ ਉੱਚਾ ਹੋ ਗਿਆ ਵਾ, ਹਨਾ। ਤੇ ਇੱਥੇ ਤੱਕ ਪਹਿਲਾਂ ਨਹੀਂ ਸੀ ਆਇਆ, ਹੁਣ ਇੱਥੇ ਤੱਕ ਵੀ ਆ ਗਿਆ ਵਾ। ਤੇ ਬਾਕੀ ਇਹ ਆ ਕਿ ਦਰਿਆ ਦੇ ਵਿੱਚ ਪਾਣੀ ਜਿਹੜਾ ਵਾ ਸੁਣਨ ਚ ਆਇਆ ਕਿ ਉੱਥੇ ਪੂਰਾ ਮਤਲਬ ਤੇਜ਼ ਹੀ ਆ ਰਿਹਾ, ਵਹਾਅ ਉਹਦਾ ਤੇਜ਼ ਹੀ ਆ। ਬਾਕੀ ਕੋਈ ਗੱਲ ਨਹੀਂ, ਹੁਣ ਤੁਹਾਨੂੰ ਅੱਗੇ ਜਾ ਕੇ ਤੇ ਆਪਾਂ ਉਹ ਵੀ ਦਿਖਾਉਂਦੇ ਆ ਇਸ ਵੀਡੀਓ ਦੇ ਰਾਹੀਂ, ਵਲੋਗ ਦੇ ਰਾਹੀਂ ਤੁਹਾਨੂੰ ਇਹ ਵੀ ਵਿਖਾਉਂਦੇ ਆ ਕਿ ਉੱਥੇ ਕਿਵੇਂ ਦੇ ਹਾਲਾਤ ਆ ਅੱਗੇ ਸਾਰਿਆਂ ਦੇ, ਠੀਕ ਆ। ਬਾਕੀ ਅੱਜ ਆਪਾਂ ਉਹ ਗਾਂਹ ਜਾ ਕੇ ਤੇ ਬਾਕੀ ਉਹਨਾਂ ਦੀ ਵੀ ਜਿਹੜੀ ਆ ਰਿਪੋਰਟ ਤੁਹਾਨੂੰ ਜਿਹੜੀ ਆ ਦਵਾਂਗੇ ਇਸ ਵਲੋਗ ਦੇ ਵਿੱਚ, ਠੀਕ ਆ। ਤੇ ਬਾਕੀ ਇਹ ਆ ਕਿ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਪਾਣੀ ਜਿਹੜਾ ਵਾ ਘਟਣਾ ਚਾਹੀਦਾ ਵਾ, ਵਧਣਾ ਨਹੀਂ ਚਾਹੀਦਾ, ਅਹ ਤਾਂ ਜੋ ਜਿਹੜਾ ਅਹ ਆਪੋ ਆਪਣੇ ਘਰੇ ਜਿਹੜਾ ਵਾ ਸਾਰੇ ਜਾਣੇ ਆਪੋ ਆਪਣੇ ਘਰੇ ਜਾਣ। ਜਦੋਂ ਅਸੀਂ ਉਸ ਦਿਨ ਵਲੋਗ ਬਣਾਇਆ ਸੀ ਤੇ ਇੰਨੀ ਲਾਗੇ ਜਿਹੜਾ ਵਾ ਪਾਣੀ ਨਹੀਂ ਸੀਗਾ ਆਇਆ, ਤੇ ਇੱਧਰ ਜਿਹੜਾ ਆਪਾਂ ਤੁਹਾਨੂੰ ਉਦਣ ਕਾਲਜ ਦਿਖਾਇਆ ਸੀ ਤੇ ਇੱਕ ਸਕੂਲ ਦਿਖਾਇਆ ਸੀ, ਪਰ ਉਹਦੇ ਲਾਗੇ ਹੀ ਜਿਹੜਾ ਕਾਲਜ ਆ ਉਹਦੇ ਲਾਗੇ ਹੀ ਜਿਹੜਾ ਵਾ ਹੁਣ ਪਾਣੀ ਦਾ ਦੇਖੋ ਪੱਧਰ ਜਿਹੜਾ ਵਾ ਹੁਣ ਇੱਥੇ ਵੀ ਉੱਚਾ ਹੋ ਗਿਆ ਵਾ, ਪਾਣੀ ਮਤਲਬ ਇੱਥੇ ਆ ਚੁੱਕਾ ਵਾ। ਇਹ ਤੋਂ ਅੱਗੇ ਜਿੰਨੇ ਵੀ ਜਿਹੜੇ ਘਰੇ ਆ ਹਨਾ, ਘਰ ਵਾ ਜਿਹੜੇ ਆਪਾਂ ਉਦਣ ਵਿਖਾਏ ਸੀ, ਉੱਥੇ ਹੁਣ ਹੋਰ ਉੱਚਾ ਹੋ ਗਿਆ ਵਾ। ਤੇ ਤੁਹਾਨੂੰ ਆਪਾਂ ਇਸ ਵਲੋਗ ਦੇ ਵਿੱਚ ਹੁਣ ਉੱਥੇ ਦੀ ਜਿਹੜੀ ਆ ਹਾਲਤ ਦਿਖਾਉਂਦੇ ਆ ਵੀ ਉਹਨਾਂ ਵਿਚਾਰਿਆਂ ਦੀ ਹੁਣ ਹਾਲਤ ਕੀ ਆ, ਠੀਕ ਆ। ਤੇ ਅੱਗੇ ਜਿਹੜੇ ਜਿਨ੍ਹਾਂ ਦੇ ਘਰ ਉੱਚੇ ਸੀਗੇ ਥੋੜੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਹੁਣ ਜਿਹੜਾ ਵਾ ਆ ਚੁੱਕਾ ਵਾ। ਤੇ ਹੁਣ ਆਪਾਂ ਚੱਲ ਕੇ ਤੁਹਾਨੂੰ ਤੇ ਉੱਥੇ ਦਾ ਜਿਹੜਾ ਵਾ ਖਬਰਸਾਰ ਲੈਨੇ ਆ ਤੇ ਤ- ਤੁਹਾਨੂੰ ਵੀ ਦਿਖਾਉਂਦੇ ਆ। ਇਸ ਟਾਈਮ ਅਸੀਂ ਆਏ ਆ ਜੀ ਅ, ਬਿਆਸ ਦਰਿਆ ਦੇ ਨੇੜੇ ਹੀ, ਤੇ ਇੱਧਰ ਆਪਣੇ ਆਂਟੀ ਜੀ ਹੋਣੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖ ਸਕਦੇ ਹੋ ਤੁਸੀਂ ਅਹ, ਇੱਧਰ ਸਾਈਡਾਂ ਦੇ ਉੱਪਰ ਪਾਣੀ ਆ ਤੇ ਡੰਗਰਾਂ ਦਾ ਬਹੁਤ ਜ਼ਿਆਦਾ ਔਖਾ ਹਨਾ। ਆਪ ਤੇ ਚਲੋ ਇੱਧਰ ਉੱਧਰ ਵੀ ਹੋ ਜਾਂਗੇ, ਇਹਨਾਂ ਨੂੰ ਫੜ ਕੇ ਉੱਧਰ ਉੱਧਰ ਕਰਨਾ ਹਨਾ ਹਾਂਜੀ, ਤੇ ਬੇਜ਼ੁਬਾਨ ਵਿਚਾਰੇ।
ਹਾਂਜੀ, ਬਹੁਤ ਔਖਾ।
ਤੇ ਪਾਣੀ ਤੁਸੀਂ ਦੇਖ ਸਕਦੇ, ਪਾਣੀ ਦਾ ਕਿੱਦਾਂ ਵਾ, ਕੀ ਲੱਗਦਾ ਵਾ ਤੁਹਾਨੂੰ, ਘਟਿਆ ਵਾ ਕਿ ਜਾਂ
ਨਹੀਂ? ਹਾਲੇ ਉਸੇ ਲੈਵਲ ਤੇ ਚੱਲਣ ਹਾਂਜੀ, ਆਂਦੇ ਪਿੱਛੋਂ ਪਾਣੀ ਛੱਡਿਆ ਵੀ ਆ, ਹੋ ਸਕਦਾ ਸ਼ਾਮਾਂ ਤੱਕ ਵੱਧ।
ਉਸੇ ਲੈਵਲ ਤੇ ਚੱਲਣ ਡਿਆ। ਹਾਂਜੀ। ਅੱਜ ਕਹਿਣ ਡੇ ਸੀ ਹਾਂਜੀ ਤੇ ਛੱਡਣਾ ਹਨਾ।
ਹਾਂਜੀ।
ਤੇ ਇਹਦੇ ਚ ਔਖਾ ਹੀ ਆ।
ਔਖਾ ਹੀ ਆ ਹਨਾ,
ਤੇ ਅਸੀਂ ਤੇ ਇਹੋ ਬੇਨਤੀ ਕਰਾਂਗੇ ਵੀ ਪਾਣੀ ਤੇ ਕੰਟਰੋਲ ਕਰਨ। ਜਿਵੇਂ ਹੁਣ ਮੋਦੀ ਦੀ ਸੈਂਟਰ ਗਵਰਨਮੈਂਟ ਆ, ਇਹ ਕੀ ਨਹੀਂ ਕਰ ਸਕਦਾ, ਸਭ ਕੁਝ ਕਰ ਸਕਦਾ।
ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਹਾਂਜੀ, ਸਾਰਾ ਕੁਝ ਤੇ ਨਹੀਂ ਔਖਾ ਹੀ ਆ।
ਦੂਜੀ ਇਹ ਗੱਲ ਵਾ ਵੀ ਜਿਹੜੇ ਸੜਕ ਦੇ ਵਿੱਚ ਉਹ ਪੁਲੀਆਂ ਪਾਈਆਂ ਜਾਣ, ਜਿਹੜਾ ਪਾਣੀ ਆਰ ਪਾਰ ਹੋ ਸਕੇ, ਜਿਹੜਾ ਜਿਵੇਂ ਇੱਧਰ ਬਹੁਤ ਜ਼ਿਆਦਾ ਜਮ੍ਹਾਂ ਹੋਇਆ ਵਾ ਪਾਣੀ, ਇਹ ਆਰ ਪਾਰ ਹੋਇਆ ਜਾਵੇ।
ਹਾਂਜੀ ਹਾਂਜੀ, ਇਹ ਵੀ ਹੈ ਕਿ
ਮੋਦੀ ਨੂੰ ਇਹ ਇਹ ਸਰਕਾਰ ਨੂੰ ਬੇਨਤੀ ਹੈ, ਸੈਂਟਰ ਨੂੰ, ਵੀ ਜਿਵੇਂ ਅਸੀਂ ਜਿੰਨੇ ਵੀ ਇੱਥੇ ਘਰ ਆ, ਸਾਨੂੰ ਪੰਜ ਪੰਜ ਮਰਲੇ ਦਾ ਉੱਚੇ ਥਾਂ ਦੇ ਪਿੰਡ ਦੇ ਵਿੱਚ ਪਲਾਟ ਦਿੱਤਾ ਜਾਵੇ।
ਬਿਲਕੁਲ ਨਹੀਂ, ਗੱਲ ਤੁਹਾਡੀ ਠੀਕ ਆ। ਹੁਣ ਵੇਖੋ ਤੁਹਾਡੀਆਂ ਇੱਥੇ ਪੈਲੀਆਂ ਵਗੈਰਾ ਹਨਾ, ਤੇ ਹਾਂਜੀ, ਤੁਸੀਂ ਤੇ ਇੱਥੇ ਆਪਣੇ ਬਹਿਣਾ ਹੀ ਆ ਫਿਰ ਪੈਲੀਆਂ ਦੇ ਤੇ।
ਹਾਂਜੀ, ਪੈਲੀਆਂ ਸਾਰੀਆਂ ਬਰਬਾਦ ਹੋ ਗਈਆਂ। ਬਹਿਣਾ ਹੀ ਆ ਫਿਰ, ਆ ਬਹਿਣ ਵਾਲਾ ਹਾਲਾਤ ਥੋੜੀ ਏਡੀਆਂ ਏਡੀਆਂ ਕੋਠੀਆਂ ਛੱਡ ਕੇ ਅਸੀਂ ਇੱਥੇ ਬੈਠੇ ਆ।
ਨਹੀਂ ਨਹੀਂ ਆਂਟੀ, ਸਾਰਾ ਕੁਝ ਸਾਹਮਣੇ ਹੀ ਆ ਕਿ ਇਹ ਕਿਹੜਾ ਕਿਤੇ ਲੁਕਿਆ ਵਾ ਆ।
ਹਾਂਜੀ,
ਬਾਕੀ ਇੱਧਰ ਪਾਣੀ।
ਬਾਕੀ ਐਮਐਲਏ ਸਾਹਿਬ ਆਉਂਦੇ ਆ ਤੇ ਉਹ ਚਲੋ ਦੋ ਦੋ ਗੇੜੇ ਮਾਰਦੇ ਨੇ, ਉਹਨਾਂ ਦਾ ਧੰਨਵਾਦ ਆ।
ਹਾਂਜੀ ਹਾਂ, ਠੀਕ ਆ,
ਭਾਵੇਂ ਉਹਨਾਂ ਦੇ ਭੇਜੇ ਆਉਂਦੇ, ਕਿਸੇ ਵੀ ਤਰ੍ਹਾਂ ਆਉਂਦੇ ਆ, ਪਰ ਉਹ ਜ਼ਰੂਰ ਆਉਂਦੇ ਆ ਰਾਜਾ ਸਾਹਿਬ।
ਠੀਕ ਆ ਜੀ, ਠੀਕ ਠੀਕ। ਅੱਛਾ ਅੱਛਾ, ਠੀਕ ਆ ਜੀ।
ਹਾਂਜੀ, ਉਹਨਾਂ ਦੀ ਬਹੁਤ ਮਿਹਰਬਾਨੀ ਆ। ਅੱਜ
ਤੇ ਤੁਹਾਡਾ ਆਂਟੀ ਜੀ ਘਰ ਇੱਧਰ ਕਿੱਧਰ ਆ?
ਆਹ ਇਸ ਸਾਈਡ ਇੱਧਰ ਉਹ ਬੂਟਿਆਂ ਦੇ ਵਿੱਚ ਪਪਲਾ ਦੇ।
ਅੱਛਾ ਅੱਛਾ, ਇੱਧਰ ਆ, ਠੀਕ ਆ।
ਹਾਂਜੀ ਹਾਂਜੀ, ਉੱਥੋਂ ਆਏ ਅਸੀਂ, ਡੰਗਰ ਅਸੀਂ ਪਾਣੀ ਦੇ ਵਿੱਚ ਦੀ ਲਿਆਂਦੇ ਆ।
ਮਤਲਬ ਉੱਥੋਂ ਤੁਸੀਂ ਆਏ ਆ ਇੱਥੇ? ਇੱਧਰ ਹਨਾ, ਇਹ ਵਾਲੀ। ਅੱਛਾ, ਓਹ
ਹਾਂਜੀ, ਬੜੇ ਔਖੇ ਪਾਣੀ 'ਚ ਲਿਆਂਦੇ ਆ। ਤੇ ਜੇ ਡੰਗਰ ਦਾ ਨੁਕਸਾਨ ਹੋ ਜਾਂਦਾ, ਉਦਾਂ ਦੇ ਆਂਦੇ ਅਸੀਂ ਸਭ ਕੁਝ ਦੇਵਾਂਗੇ ਮੁਆਵਜ਼ੇ, ਉਹ ਕਿਉਂ ਨਹੀਂ ਦਿੱਤੇ?
ਠੀਕ ਠੀਕ, ਬਿਲਕੁਲ ਹਾਂਜੀ।
ਪਿਛਲੀ ਵਾਰ ਵੀ ਇੰਨਾ ਨੁਕਸਾਨ ਹੋਇਆ ਹੈ, ਕਈਆਂ ਨੂੰ ਮੁਆਵਜ਼ੇ ਮਿਲ ਗਏ ਆ ਤੇ ਕਈਆਂ ਨੂੰ ਸਾਡੇ ਵਰਗੇ ਨੂੰ ਮਿਲੇ ਨਹੀਂਗੇ।
ਹੂੰ,
ਪਟਵਾਰੀ ਵੱਡੀਆਂ ਖਾ ਕੇ ਬਹਿ ਜਾਂਦੇ ਆ। ਇਹ ਇਹ ਬੇਨਤੀ ਆ ਮੋਦੀ ਸਰਕਾਰ ਨੂੰ ਵੀ ਤੇ ਭਗਵੰਤ ਮਾਨ ਨੂੰ ਵੀ ਵੀ ਘਰ ਘਰ ਆ ਕੇ ਮੌਕਾ ਵੇਖੇ।
ਨਹੀਂ ਨਹੀਂ, ਔਖਾ ਵਾ ਇਹ।
ਦੂਜੀ ਗੱਲ ਆ, ਇਹ ਜਿਹਨੂੰ ਵੀ ਮੁਆਵਜ਼ਾ, ਜਿਹਦੀ ਫਸਲ ਖਰਾਬ ਹੋਈ ਆ, ਉਹਨੂੰ ਦਿੱਤਾ ਜਾਵੇ।
ਨਹੀਂ ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਆ। ਹਾਂਜੀ, ਨਹੀਂ ਨਹੀਂ।
ਹਾਂਜੀ, ਇੱਕ ਇਹ ਆ ਪੰਜ ਪੰਜ ਮਰਲੇ ਦਾ ਪਲਾਟ ਸਾਨੂੰ ਜਿੱਥੋਂ ਮਰਜ਼ੀ ਕੱਟ ਕੇ ਦੇਵੇ, ਸਰਕਾਰ ਕੋਲ ਬਹੁਤ ਜ਼ਮੀਨਾਂ।
ਤੇ ਇੱਧਰ ਦੇਖ ਸਕਦੇ ਹੋ ਤੂੜੀ ਹਨਾ, ਹੁਣ ਡੰਗਰਾਂ ਦੀਆਂ ਧਾਰਾਂ ਕੱਢਣੀਆਂ। ਆ ਵੇਖੋ ਹੁਣ ਧਾਰਾਂ ਦਾ ਟਾਈਮ ਹੋਇਆ ਵਾ, ਇਸ ਟਾਈਮ ਟਾਈਮ ਹੋ ਗਿਆ ਵਾ ਸਾਢੇ ਪੰਜ ਦਾ ਕਰੀਬ ਹਨਾ, ਤੇ ਧਾਰਾਂ ਵੀ ਕੱਢਣੀਆਂ ਔਖਾ ਹੋ ਜਾਂਦਾ, ਬਹੁਤ ਔਖਾ ਹੋ ਜਾਂਦਾ।
ਔਖਾ ਹੈ। ਹਾਂਜੀ, ਤੇ ਜਾਂ ਖੁਰਲੀਆਂ ਦੇ ਪੱਠੇ ਖਾਣੇ ਆ, ਪੱਖਿਆਂ ਥੱਲੇ ਖਾਣੇ ਆ, ਤੇ ਇੱਥੇ ਮੱਛਰ ਚ ਖਾਣ ਡਏ ਅਸੀਂ।
ਬਿਲਕੁਲ ਹਾਂਜੀ।
ਰਾਤ ਨੂੰ ਲਾਈਟ ਵੀ ਇੱਧਰੋਂ ਵੀ ਬੰਦ ਕਰ ਦਿੱਤੀ ਆ, ਉਹ ਗੁਰਦੁਆਰੇ ਦੀ ਵੀ ਨਹੀਂ ਜਾਣ ਡਈ ਲਾਈਟ।
ਚਲੋ ਤੁਸੀਂ ਹੁਣ ਇਸ ਤਰ੍ਹਾਂ ਕਰਿਓ ਵੀ ਪ੍ਰਸ਼ਾਦਾ ਛਕਣਾ ਨਾ, ਉਹ ਉੱਪਰ ਪ੍ਰਸ਼ਾਦਾ ਠੀਕ ਆ, ਉੱਥੇ ਆ ਜਿਓ।
ਹਾਂਜੀ, ਠੀਕ
ਉੱਥੇ ਉਹਨਾਂ ਨੂੰ ਕਹਿ ਕੇ ਤੇ ਰਖਵਾ ਦਿੱਤਾ ਵਾ, ਠੀਕ ਆ।
ਠੀਕ,
ਘਮਾਣਾ ਘਮਾਣਾ ਦੀ ਸੁਸਾਇਟੀ ਵੱਲੋਂ ਆਇਆ ਵਾ, ਉਹਨਾਂ ਨੇ ਸੇਵਾ ਕੀਤੀ, ਠੀਕ ਆ।
ਹਾਂਜੀ, ਠੀਕ ਠੀਕ
ਤੇ ਉਹ ਸਾਨੂੰ ਕਹਿੰਦੇ ਕਿ ਜੇ ਕੋਈ ਹੈਗਾ ਲੋੜਵੰਦ ਤੇ ਦੱਸ ਦਿਓ।
ਉਹ ਘਰ ਘਰ ਦੇ ਜੀਆਂ ਨੂੰ ਦਿੱਤੀ ਜਾਵੇ, ਜਿੰਨੇ ਵੀ ਬੰਦੇ ਲੋਕ ਰੁੜੇ ਤੰਗ ਆ ਘਰ
ਠੀਕ ਠੀਕ, ਓਕੇ।
ਹਾਂਜੀ,
ਪ- ਜਿਹੜੀ ਵੀ ਸ਼ੈ ਕਿਸੇ ਨੇ ਦੇਣੀ ਆ, ਘਰ ਪਰਤੀ ਜੀਆਂ ਨੂੰ ਦਿੱਤੀ ਜਾਵੇ। ਇਹ ਨਹੀਂ ਭਈ ਇੱਕ ਨੂੰ ਫੜਾ ਜਾਓ ਤਾਂ ਉਹ ਇੱਕ ਹੀ ਗੋਲ ਕਰ ਜਾਂਦਾ।
ਉਹ ਮੈਂਬ ਉਹ ਮੈਂਬਰ ਦੇ ਸਾਈਨ ਕਰਾਏ ਜਾਣ ਵੀ ਹਾਂ ਜੀ ਆ ਸਾਨੂੰ ਚੀਜ਼ ਮਿਲ ਗਈ ਆ।
ਨਹੀਂ ਨਹੀਂ, ਬਿਲਕੁਲ ਹਾਂਜੀ ਹਾਂਜੀ ਹਾਂਜੀ, ਬਿਲਕੁਲ। ਨਹੀਂ ਕੋਈ ਗੱਲ ਨਹੀਂ, ਉਹਨਾਂ ਨੂੰ ਅਸੀਂ
ਕਿਉਂ ਅੱਜ ਕੱਲ੍ਹ ਜਿਹੜਾ ਅੱਗੇ ਜਿਹਨੂੰ ਇੱਕ ਨੂੰ ਦੇ ਜਾਂਦੇ ਆ ਨਾ, ਉਹ ਫਿਰ ਆਪਣੇ ਹੀ ਪਾਲਦਾ ਵਾ, ਆਪਣੇ ਦੋ ਵੀ ਚੱਕ ਚਲਾ ਦਿੰਦਾ, ਚਾਰ ਵੀ ਚਲਾ ਦਿੰਦਾ, ਤੇ ਜਿਹੜਾ ਕਈ ਮਾਤੜਿਆ ਨਹੀਂ ਉਹਦੀ ਸੁਣਦਾ ਗਿਣਦਾ ਕੋਈ ਵੀ, ਤੇ ਉਹ ਉਹ ਵਿਚਾਰਾ ਰਹਿ ਜਾਂਦਾ ਵਾ।
ਹਾਂਜੀ ਹਾਂਜੀ, ਰਹਿ ਜਾਂਦਾ ਰਹਿ ਜਾਂਦਾ।
ਪਰ ਇਹ ਸਾਰਿਆਂ ਤੇ ਹੀ ਇਹ ਹਾਲਾਤ ਹੋਏ ਪਏ ਨੇ। ਇਹਨਾਂ ਨੂੰ ਥੋੜਾ ਜਿਹਾ ਇਹ ਕੰਟਰੋਲ ਕਰਨ ਵੀ ਇੱਕ ਮੈਂਬਰ ਸੱਦਣ ਉਹਦਾ, ਉਹਨੂੰ ਦੇਣ ਚੀਜ਼, ਉਹਦੇ ਸਾਈਨ ਕਰਾਉਣ ਵੀ ਸਾਨੂੰ ਮਿਲ ਗਈ।
ਹਾਂਜੀ ਹਾਂਜੀ, ਨਹੀਂ ਗੱਲ ਤੁਹਾਡੀ ਠੀਕ ਆ।
ਹਾਂਜੀ,
ਚਲੋ ਕੋਈ ਗੱਲ ਨਹੀਂ, ਪਰਮਾਤਮਾ ਮਿਹਰ ਕਰੇ ਤੇ ਆਪਾਂ ਕਹਿੰਦੇ ਆ ਵੀ ਚਲੋ ਛੇਤੀ ਛੇਤੀ ਇਹ ਹਾਲਾਤ ਜਿਹੜੇ ਆ ਠੀਕ ਹੋਣ ਤੇ ਡੰਗਰਾਂ ਦੇ ਨਾਲ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਾ। ਬਾਕੀ ਤੁਹਾਨੂੰ ਇੱਧਰਲੀ ਸਾਈਡ ਤੇ ਦਿਖਾਲਦੇ ਆ। ਆਹ ਵਾਲੇ ਜਿਹੜੇ ਘਰ ਵਾਲੇ ਆ ਉਹ ਵਿਚਾਰੇ ਇੱਧਰੋਂ ਪਹਿਲਾਂ ਇਹਨਾਂ ਦਾ ਨਾ ਇਹ ਵਾਲਾ ਘਰ ਜਿਹੜਾ ਵਾ ਉਹ ਥੋੜਾ ਜਿਹਾ ਉੱਚਾ ਹੀ ਸੀਗਾ, ਪਰ ਜਿਉਂ-ਜਿਉਂ ਪਾਣੀ ਵਧਿਆ ਤੇ ਤਿਉਂ ਤਿਉਂ ਹੀ ਫਿਰ ਇਹਨਾਂ ਨੇ ਆਪਣਾ ਆਹ ਦੇਖੋ ਵਿਚਾਰਿਆਂ ਨੇ ਕਿਵੇਂ ਹਨਾ ਸਮਾਨ ਮਤਲਬ ਇਹਦੇ ਵਿੱਚ ਪਾ ਕੇ ਥੱਲੇ ਟੂਬ ਲਾਈ ਆ, ਇਹਦੇ ਵਿੱਚ ਤੈਰ ਕੇ ਤੇ ਜਾਂਦੇ ਸੀਗੇ, ਸਮਾਨ ਜਿਹੜਾ ਆਪਣਾ ਐਰਾ ਵਗੈਰਾ ਉਹ ਲਿਆਉਂਦੇ ਸੀਗੇ। ਤੇ ਬਾਅਦ ਵਿੱਚ ਇਹ ਇੱਧਰਲੀ ਸਾਈਡ ਤੇ ਆ ਗਏ ਆ, ਵੇਖੋ ਤੰਬੂ ਤੁੰਬੂ ਲਾਏ ਆ ਤੇ ਇੱਥੇ ਇਹਨਾਂ ਨੇ ਆਪਣਾ ਜਿਹੜਾ ਵਾ ਰੋਟੀ ਪਾਣੀ ਦਾ ਬੰਦੋਬਸਤ ਕੀਤਾ ਸੀਗਾ। ਤੇ ਡੰਗਰਾਂ ਦਾ ਜੋ ਵੀ ਤੂੜੀ ਤਾੜੀ ਵਾਲਾ ਸਿਸਟਮ ਆ ਉਹ ਚਲੋ ਸੇਵਾ ਮੁਤਾਬਕ ਜਿੰਨੇ ਵੀ ਹਨਾ ਸੇਵਾ ਕਰਦੇ ਸੀ ਤੇ ਉਹ ਫਿਰ ਲੈ ਆਉਂਦੇ ਸੀਗੇ। ਤੇ ਆਜੋ ਹੁਣ ਤੁਹਾਨੂੰ ਦੱਸਦੇ ਆ ਇਹ ਵਾਲੀ ਜਗ੍ਹਾ ਉਹ ਆ ਆਪਾਂ ਜਦੋਂ ਜਿੱਥੇ ਇਹ ਪਹਿਲਾਂ ਜਿਹੜਾ ਵਲੋਗ ਪਾਇਆ ਸੀ ਉਹਦੇ ਵਿੱਚ ਦਿਖਾਇਆ ਸੀ ਨਾ ਤੁਹਾਨੂੰ ਜਿੱਥੋਂ ਲਹਿਰਾਂ ਜੀਆਂ ਪੈਣ ਡੀਆਂ ਪਾਣੀ ਦੀਆਂ। ਤੇ ਆਹ ਤੁਸੀਂ ਦੇਖ ਸਕਦੇ ਹੋ ਹੁਣ ਹੁਣ ਹੋਰ ਗਾਂਹ ਨੂੰ ਆ ਗਿਆ ਵਾ ਪਾਣੀ। ਅੱਗੇ ਆਪਾਂ ਗਏ ਸੀਗੇ ਉਦਣ ਉਹ ਗਾਂਹ ਤੱਕ ਹਨਾ ਹੈਪੀ?
ਹਾਂਜੀ।
ਅਸੀਂ ਅੱਗੇ ਉਦਣ ਉੱਥੇ ਤੱਕ ਗਏ ਸੀ ਤੇ ਅੱਜ ਆਹ ਦੇਖੋ ਪਾਣੀ ਇੱਥੇ ਤੱਕ ਆ ਗਿਆ। ਮਤਲਬ ਕਹਿਣ ਤੋਂ ਭਾਵ ਕਿ ਪਾਣੀ ਜਿਹੜਾ ਵਾ ਵਧਿਆ ਹੀ ਆ, ਘਟਿਆ ਨਹੀਂ ਆ, ਫਰਕ ਨਹੀਂ ਪਿਆ ਅਜੇ। ਉਦਣ ਆਪਾਂ ਉੱਥੇ ਤੱਕ ਗਏ ਸੀਗੇ ਤੇ ਅੱਜ ਜਿਹੜਾ ਪਾਣੀ ਆ ਵੇਖੋ ਇੱਥੇ ਤੱਕ ਆ ਗਿਆ। ਮੈਨੂੰ ਲੱਗਦਾ ਵਾ ਵੈਸੇ ਇੱਥੇ ਤੱਕ ਆਇਆ ਸੀ ਪਾਣੀ, ਹੁਣ ਥੋੜਾ ਜਿਹਾ ਫਰਕ ਪੈ ਗਿਆ ਇੱਥੇ ਤੱਕ ਗਿਆ ਵਾ, ਪਰ ਫਿਰ ਵੀ ਥੋੜਾ ਫਰਕ ਪਿਆ ਵਾ ਨਾ, ਜਿੰਨਾ ਪੈਣਾ ਚਾਹੀਦਾ ਸੀ ਘਟਣਾ ਚਾਹੀਦਾ ਸੀ ਅਜੇ ਓਨਾ ਨਹੀਂ ਪਿਆ। ਬਾਕੀ ਪਰਮਾਤਮਾ ਮਿਹਰ ਕਰੇ ਜਲਦੀ ਤੋਂ ਜਲਦੀ ਜਿਹੜਾ ਵਾ ਘਟੇ ਪਾਣੀ ਹਨਾ, ਵਧਣਾ ਨਹੀਂ ਚਾਹੀਦਾ। ਤੇ ਬਹੁਤ ਜਿਹੜੀ ਮੰਦੀ ਹਾਲਤ ਵਾ ਵਿਚਾਰੇ ਆਪਣੇ ਡੰਗਰਾਂ ਦਾ ਬਹੁਤ ਜਿਹੜਾ ਜ਼ਿਆਦਾ ਹਨਾ ਮਾੜਾ ਹਾਲ ਵਾ। ਚਲੋ ਇੱਥੇ ਤੇ ਫਿਰ ਵੀ ਥੋੜਾ ਬਹੁਤਾ ਜਾਂ ਥੋੜਾ ਬਹੁਤਾ ਠੀਕ ਕਹਿ ਸਕਦੇ ਆ, ਪਰ ਡੇਰੇ ਬਾਬੇ ਨਾਨਕ ਵਾਲੀ ਸਾਈਡ ਤੇ ਤੇ ਸੁਣਨ ਚ ਆਉਣ ਡਿਆ ਵਾ ਕਿ ਡੰਗਰ ਜਿਹੜੇ ਆ ਪਾਣੀ ਦੇ ਵਿੱਚ ਹੀ ਰਹਿ ਗਏ ਆ ਤੇ ਮਤਲਬ ਮਰ ਗਏ ਆ ਹਨਾ। ਤੇ ਉਹ ਵੀਡੀਓ ਆਪਾਂ ਵੇਖੀ ਸੀਗੀ, ਉਹ ਵੇਖ ਕੇ ਮਨ ਨੂੰ ਇੰਨਾ ਝੰਜੋੜਿਆ ਜਿਹਾ ਜਾਣ ਡਿਆ ਸੀ ਨਾ ਕਿ ਪੁੱਛੋ ਹੀ ਕੁਝ ਨਾ। ਤੇ ਬਾਕੀ ਇਹ ਆ ਕਿ ਉਦਣ ਨਾਲੋਂ ਹੁਣ ਪਾਣੀ ਦੀ ਜਿਹੜੀ ਆ ਇੱਥੇ ਜੇ ਇੱਥੇ ਦੀ ਅਸੀਂ ਗੱਲ ਕਰੀਏ ਤੇ ਥੋੜੀ ਜਿਹਾ ਸਲੋ ਹੋਇਆ ਵਾ, ਹੁਣ ਪਾਣੀ ਖਲੋਤਾ ਵਾ ਇੱਕ ਥਾਂ ਤੇ ਤੇ ਹੈਗਾ ਪਰ ਓਨਾ ਹੀ ਆ। ਪਰ ਚਲੋ ਹੁਣ ਹੌਲੀ ਹੌਲੀ ਪਊਗਾ ਫਰਕ, ਪਰਮਾਤਮਾ ਮਿਹਰ ਕਰਨਗੇ ਤੇ ਹੌਲੀ ਹੌਲੀ ਫਰਕ ਪਊਗਾ ਹਨਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਾਰਾ ਇੱਧਰ ਅਜੇ ਕਮਾਦ ਜਿਹੜਾ ਵਾ ਓਨਾ ਓਨਾ ਹੀ ਡੁੱਬਿਆ ਵਾ ਜਿੰਨਾ ਜਿੰਨਾ ਉਦਣ ਸੀਗਾ ਹਨਾ। ਹੌਲੀ ਹੌਲੀ ਫਰਕ ਪੈਣਾ ਵਾ ਹੁਣ। ਤੇ ਇੱਧਰਲੀ ਸਾਈਡ ਤੇ ਆਪਣੇ ਜਿੰਨੇ ਵੀ ਘਰਾਂ ਵਾਲੇ ਆ ਉਹ ਏਦਾਂ ਆਪਣੇ ਲਾ ਕੇ ਤੰਬੂ ਤੇ ਹਨਾ ਇੱਥੇ ਉੱਪਰ ਗਏ ਆਪਣੇ ਡੰਗਰ ਡੁੰਗਰ ਜਿਹੜੇ ਨਾਲ ਲੈ ਕੇ ਸਾਰੇ ਉੱਪਰ। ਤੇ ਅੱਜ ਵੀ ਪਾਣੀ ਜਿਹੜਾ ਵਾ ਥੱਲੇ ਲੱਥਣ ਦਾ ਨਾਂ ਨਹੀਂ ਲੈਣ ਡਿਆ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਹਨਾ ਪਾਣੀ ਦਾ ਜਿਹੜਾ ਪੱਧਰ ਉੱਚਾ ਹੀ ਹੋਇਆ ਵਾ, ਨੀਵਾਂ ਤਾਂ ਨਹੀਂ ਹੋਇਆ। ਬਾਕੀ ਪਾਣੀ ਦਾ ਵਹਾਅ ਇੱਧਰੋਂ ਤੇਜ਼ ਆ, ਅੱਗੇ ਜਾ ਕੇ ਫਿਰ ਥੋੜਾ ਜਿਹਾ ਘਟ ਜਾਂਦਾ ਵਾ। ਤੇ ਬਾਕੀ ਤੁਹਾਨੂੰ ਦਿਖਾਉਨੇ ਆ ਪਾਣੀ ਦਾ ਵਹਾਅ ਅਜੇ ਵੀ ਓਨਾ ਹੀ ਆ। ਅੱਜ ਦੱਸਣ ਡੇ ਆ ਕਿ ਖਬਰਾਂ ਦੇ ਮੁਤਾਬਕ ਦੋ ਵਜੇ ਪਾਣੀ ਜਿਹੜਾ ਫੇਰ ਛੱਡਿਆ ਗਿਆ ਵਾ, ਜਿਹਦੇ ਨਾਲ ਬਿਆਸ ਦਰਿਆ ਦੇ ਵਿੱਚ ਫੇਰ ਪਾਣੀ ਦਾ ਜਿਹੜਾ ਪੱਧਰ ਥੋੜ੍ਹਾ ਜਿਹਾ ਉੱਚਾ ਹੋਇਆ। ਆ ਤੁਸੀਂ ਵੇਖ ਹੀ ਸਕਦੇ ਹੋ ਵੀਡੀਓ ਦੇ ਅਨੁਸਾਰ। ਤੇ ਇਹ ਆ ਜੀ ਪਪੂਲਰ, ਪਪੂਲਰ ਥੱਲਿਓਂ ਪੂਰੇ ਡੁੱਬ ਚੁੱਕੇ ਆ ਤੇ ਉੱਪਰੋਂ ਥੋੜ੍ਹੇ ਥੋੜ੍ਹੇ ਰਹਿ ਗਏ ਆ ਹਨਾ, ਤੇ ਇੱਧਰ ਪੂਰੇ ਦਰਖਤ ਜਿਹੜੇ ਆ ਉਹ ਡੁੱਬ ਚੁੱਕੇ ਆ। ਬਾਕੀ ਉਹ ਜਿਹੜੇ ਲੱਗੇ ਹੁੰਦੇ ਆ ਸੋਲਰ ਪੈਨਲ, ਉਹ ਵੀ ਜਿਹੜੇ ਆ ਉਹ ਉੱਪਰ ਉੱਪਰੋਂ ਰਹਿ ਗਏ ਆ, ਬਾਕੀ ਨੀਚੋਂ ਜਿਹੜੇ ਸਾਰੇ ਉਹ ਵੀ ਡੁੱਬ ਗਏ ਆ। ਬਹੁਤ ਜ਼ਿਆਦਾ ਤੇਜ਼ ਵਾ ਪਾਣੀ, ਕਿਉਂਕਿ ਇੱਧਰਲੀ ਸਾਈਡ ਤੋਂ ਫਿਰ ਡਾਇਰੈਕਟ ਪਾਣੀ ਆਉਂਦਾ ਨਾ, ਉਹਦੇ ਕਰਕੇ ਜਿੰਨਾ ਵੀ ਫਲੋ ਪਾਣੀ ਦਾ ਹੇਠਾਂ ਜਾਣ ਡਿਆ ਵਾ, ਤੇ ਬਾਕੀ ਜਿਹੜਾ ਜਿਹੜਾ ਉੱਧਰਲੀ ਸਾਈਡ ਤੇ ਜਾਂਦਾ ਵਾ ਉਹ ਬੈਕ ਸਾਈਡ ਤੋਂ ਹੀ ਜਿਹੜਾ ਵਾ ਪਰਾਂ ਨੂੰ ਹੋ ਜਾਂਦਾ ਵਾ, ਤੇ ਕੋਹ ਇਹਦੇ ਵਿੱਚੋਂ ਰਲ ਕੇ ਪਰਾਂ ਨੂੰ ਜਾਣ ਡਿਆ ਵਾ। ਤੇ ਇਹ ਧੱਕੇ ਦੇ ਨਾਲ ਹੀ ਜਿਹੜਾ ਪਾਣੀ ਆ ਆਪਣੇ ਇੱਧਰਲੀ ਸਾਈਡ ਨੂੰ ਜਾਣ ਡਿਆ ਵਾ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ। ਪਾਣੀ ਪੂਰਾ ਤੇਜ਼ ਆ। ਇਹ ਆ ਜੀ ਦੂਸਰੀ ਸਾਈਡ। ਹਾਂਜੀ, ਆ ਜਿੱਥੇ ਪਿੱਲਰ ਆ ਉੱਥੇ ਪਾਣੀ ਬਹੁਤ ਜ਼ਿਆਦਾ ਤੇਜ਼ ਆ। ਵੇਖੋ ਇਹ ਜਾਣ ਡਿਆ ਵਾ ਜੀ ਗਾਂਹ ਨੂੰ ਬਿਆਸ ਦਰਿਆ ਨੂੰ। ਅੱਜ ਕਾਫੀ ਜਿਹੜਾ ਪਾਣੀ ਆ ਅੱਜ ਕਾਫੀ ਜਿਹੜਾ ਤੇਜ਼ ਵਹਾਅ ਦੇ ਵਿੱਚ ਵਾ, ਤੇ ਇਸੇ ਤੇਜ਼ ਵਹਾਅ ਦੇ ਨਾਲ ਹੀ ਪਾਣੀ ਉਹ ਪਰਲੀ ਸਾਈਡ ਨੂੰ ਜਾਂਦਾ ਵਾ। ਬਹੁਤ ਮਾੜੀ ਹਾਲਤ ਹੋ ਜਾਣੀ ਆ ਜੇ ਇਦਾਂ ਹੀ ਰਿਹਾ ਹਨਾ। ਪਾਣੀ ਇਹ ਆ ਕਿ ਹੁਣ ਪਾਣੀ ਦਾ ਜਿਹੜਾ ਵਾ ਵਹਾਅ ਖਲੋਤਾ ਵਾ, ਪਰ ਪਾਣੀ ਓਨਾ ਹੀ ਆ, ਥੋੜ੍ਹਾ ਜਿਹਾ ਵਧਿਆ ਹੀ ਹੋ ਸਕਦਾ ਵਾ, ਉਦਣ ਨਾਲੋਂ ਘਟਿਆ ਨਹੀਂ ਆ। ਪਰ ਬਾਕੀ ਇਹ ਆ ਕਿ ਪਾਣੀ ਹੁਣ ਇੱਕ ਥਾਂ ਖਲੋਤਾ ਵਾ। ਇਹ ਜਦੋਂ ਮਗਰੋਂ ਪਾਣੀ ਵ- ਵੱਧਦਾ ਨਾ ਤੇ ਫੇਰ ਕੰਮ ਖਰਾਬ ਹੁੰਦਾ ਵਾ। ਵੈਸੇ ਤੇ ਚਲੋ ਫਿਰ ਜਦੋਂ ਪਾਣੀ ਦਾ ਵਹਾਅ ਘੱਟ ਹੁੰਦਾ ਫਿਰ ਇਹ ਦਰਿਆ ਦੇ ਵਿੱਚ ਪੈਣਾ ਸ਼ੁਰੂ ਹੋ ਜਾਂਦਾ ਵਾ, ਬੈਕ ਜਾਣਾ ਸ਼ੁਰੂ ਹੋ ਜਾਂਦਾ ਵਾ, ਕਿਉਂਕਿ ਇਹਦੀ ਚੜਾਈ ਤਾਂਹ ਨੂੰ ਆ, ਚੜ੍ਹਾਈ ਜਿਹੜੀ ਆ ਤਾਂਹ ਨੂੰ ਆ, ਤੇ ਤਰਾਈ ਜਿਹੜੀ ਆ ਇਹਨੂੰ ਠਾਹ ਨੂੰ ਆ ਦਰਿਆ ਵੱਲ ਨੂੰ। ਤੇ ਜਦੋਂ ਪਾਣੀ ਦਾ ਫਰਕ ਪੈਂਦਾ ਵਹਾਅ ਦਾ, ਫਿਰ ਜਿਹੜਾ ਪਾਣੀ ਠਾਹ ਨੂੰ ਜਾਣ ਲੱਗ ਪੈਂਦਾ।